ਬਾਈਬਲ ਦੀ ਕਹਾਣੀ ਦੇ ਵਿੱਚ ਅਸੀਂ ਤੁਹਾਡਾ ਸਵਾਗਤ ਕਰਦੇ ਹਾਂ। ਪਿਛਲੇ ਐਪੀਸੋਡ ਦੇ ਵਿੱਚ ਅਸੀਂ ਕਾਰਨ ਵੇਖਿਆ ਸੀਗਾ ਡਰ ਦਾ, ਮੌਤ ਦਾ ਤੇ ਹਾਰ ਦਾ। ਇਹ ਸਭ ਪਿੱਛੇ ਜਾਂਦਾ ਹੈ ਉਸ ਚੋਣ ਤੇ ਜਿਹੜੀ ਆਦਮ ਤੇ ਹਵਾ ਨੇ ਕੀਤੀ ਸੀ। ਅਸੀਂ ਸਾਰੇ ਇਹੋ ਜਿਹੀਆਂ ਚੋਣਾਂ ਕਰਦੇ ਹਾਂ। ਇੱਕ ਇਹੋ ਜਿਹਾ ਫੈਸਲਾ ਜਿਹੜਾ ਅਸੀਂ ਕਰਦੇ ਹਾਂ, ਫੈਸਲਾ ਕਿ ਕੀ ਅਸੀਂ ਆਪਣਾ ਰਾਹ ਚੁਣਾਂਗੇ ਜਾਂ ਪ੍ਰਭੂ ਦੇ ਰਾਹ ਪਿੱਛੇ ਚੱਲਾਂਗੇ। ਤੇ ਇਸ ਫੈਸਲੇ ਦੀ ਬਾਈਬਲ ਦੱਸਦੀ ਏ ਬਹੁਤ ਵੱਡੀ ਕੀਮਤ ਹੈ। ਪਾਪ ਦੀ ਮਜ਼ਦੂਰੀ ਮੌਤ ਹੈ। ਜਦ ਵੀ ਅਸੀਂ ਪਰਮੇਸ਼ਵਰ ਦੇ ਰਾਹਾਂ ਤੋਂ ਭਟਕਦੇ ਹਾਂ ਤਾਂ ਮੌਤ ਦੇ ਬੀਜ ਅਸੀਂ ਬੀਜ ਦਿੰਦੇ ਹਾਂ। ਕੀ ਤੁਸੀਂ ਕਦੇ ਸੋਚਿਆ ਹੈ ਕਿ ਜੇਕਰ ਇਹ ਮੌਤ, ਇਹ ਤਲਾਕਾਂ, ਇਹ ਪੰਗੇ ਨਾ ਹੋਣ ਤਾਂ ਜ਼ਿੰਦਗੀ ਕਿੱਡੀ ਖੂਬਸੂਰਤ ਹੋਵੇਗੀ? ਤੇ ਅੱਜ ਅਸੀਂ ਵੇਖਦੇ ਹਾਂ ਸਮਾਜਿਕ ਬਿਮਾਰੀਆਂ ਕਿਵੇਂ ਸ਼ੁਰੂ ਹੋਈਆਂ। ਜਦ ਅਸੀਂ ਪਰਮੇਸ਼ਰ ਦੇ ਰਾਹਾਂ ਦਾ ਉਲੰਘਣ ਕਰਦੇ ਹਾਂ, ਨਾ ਸਿਰਫ ਅਸੀਂ ਪਰਮੇਸ਼ਵਰ ਦੇ ਨਾਲੋਂ ਟੁੱਟ ਜਾਂਦੇ ਹਾਂ, ਪਰ ਇਹਦਾ ਪ੍ਰਭਾਵ ਸਾਡੇ ਰਿਸ਼ਤਿਆਂ ਤੇ ਪੈਂਦਾ ਹੈ। ਕੀ ਤੁਸੀਂ ਕਲਪਨਾ ਕਰ ਸਕਦੇ ਹੋ ਆਦਮ ਤੇ ਹਵਾ ਦਾ ਪਹਿਲੇ ਬੱਚੇ ਪ੍ਰਤੀ ਕਿੰਨਾ ਪਿਆਰ ਹੋਵੇਗਾ? ਵਾਓ! ਕਿਸੇ ਵੀ ਬੱਚੇ ਦਾ ਜਨਮ ਮਾਤਾ-ਪਿਤਾ ਨੂੰ ਬਹੁਤ ਵੱਡੀ ਖੁਸ਼ੀ ਦਿੰਦਾ ਹੈ ਤੇ ਆਦਮ ਤੇ ਹਵਾ ਨੂੰ ਕਿੰਨੀ ਖੁਸ਼ੀ ਮਿਲੀ ਹੋਵੇਗੀ ਪਹਿਲੀ ਸੰਤਾਨ ਤੋਂ। ਉਹਨਾਂ ਨੇ ਕੁਝ ਵੇਖਿਆ ਜੋ ਕਦੇ ਹੋਇਆ ਹੀ ਨਹੀਂ ਸੀ ਕਿ ਹਵਾ ਦੀ ਗਰਭ ਤੋਂ ਇੱਕ ਬੱਚਾ ਪੈਦਾ ਹੋਇਆ। ਇੱਕ ਬੱਚੇ ਨੂੰ ਇਸ ਸੰਸਾਰ 'ਚ ਲਿਆਉਣਾ ਵਰਣਨ ਤੋਂ ਬਾਹਰ ਦੀ ਗੱਲ ਹੋਵੇਗੀ। ਪਰ ਇਹ ਖੁਸ਼ੀ ਛੇਤੀ ਖਤਮ ਹੋ ਗਈ ਜਦ ਪਾਪ ਦੀ ਅਸਲੀਅਤ ਸਾਹਮਣੇ ਆਈ, ਜਦ ਇੱਕ ਬੇਟੇ ਨੇ ਦੂਜੇ ਬੇਟੇ ਨੂੰ ਮਾਰ ਦਿੱਤਾ। ਇਹ ਕਿਵੇਂ ਹੋ ਸਕਦਾ ਹੈ? ਅਸੀਂ ਕਦੇ ਨਾ ਭੁੱਲੀਏ ਕਿ ਕਿੱਡੀ ਵੱਡੀ ਦਰਦ ਅਸੀਂ ਉਹਨਾਂ ਲੋਕਾਂ ਨੂੰ ਦਿੰਦੇ ਹਾਂ। ਮੈਂ ਅਕਸਰ ਲੋਕਾਂ ਨੂੰ ਕਹਿੰਦੇ ਸੁਣਦਾ, ਮੈਂ ਤਾਂ ਕੇਵਲ ਆਪਣੇ ਆਪ ਨੂੰ ਚੋਟਿਤ ਕਰ ਰਿਹਾ, ਕਿਸੇ ਦੂਜੇ ਨੂੰ ਥੋੜਾ ਕਰ ਰਿਹਾ ਵਾਂ। ਇਹ ਸੱਚਾਈ ਤੋਂ ਬਹੁਤ ਦੂਰ ਏ ਤੇ ਦਿਲ ਨੂੰ ਤੋੜਨ ਵਾਲਾ ਏ। ਜਿਹੜਾ ਪਿਆਰ ਤੇ ਖੁਸ਼ੀ ਆਦਮ ਤੇ ਹਵਾ ਨੇ ਬੱਚੇ ਪੈਦਾ ਹੋਣ ਤੋਂ ਪ੍ਰਾਪਤ ਕੀਤੀ ਹੋਵੇਗੀ, ਉਹ ਦਰਦ ਦੇ ਸਾਹਮਣੇ ਕੁਝ ਨਹੀਂ ਸੀ ਜਦ ਕਾਇਨ ਨੇ ਆਪਣਾ ਭਰਾ ਮਾਰ ਦਿੱਤਾ। ਅਸੀਂ ਸਭ ਜਾਣਦੇ ਹਾਂ ਕਿ ਕਾਇਨ ਦੇ ਦਿਲ ਦੇ ਵਿੱਚ ਕੀ ਹੋਇਆ ਜਦ ਪਰਮੇਸ਼ਵਰ ਨੇ ਉਹਦੇ ਪਾਪ ਦੇ ਬਾਰੇ ਉਹਨੂੰ ਦੱਸਿਆ। ਉਤਪਤ ਚਾਰ ਦੀ ਛੇ ਦੇ ਵਿੱਚ ਲਿਖਿਆ ਹੈ, ਪਰਮੇਸ਼ਵਰ ਨੇ ਕਾਇਨ ਨੂੰ ਇਹ ਕਿਹਾ, ਤੇਰਾ ਸਿਰ ਝੁਕਿਆ ਹੋਇਆ ਕਿਉਂ ਹੈ? ਜੇਕਰ ਤੂੰ ਸਹੀ ਕਰੇਂਗਾ ਤਾਂ ਕੀ ਤੂੰ ਗ੍ਰਹਿਣ ਨਹੀਂ ਕੀਤਾ ਜਾਵੇਂਗਾ? ਜੇ ਤੂੰ ਸਹੀ ਨਹੀਂ ਕਰੇਂਗਾ ਤਾਂ ਪਾਪ ਤੇਰੀਆਂ ਬਰੂਹਾਂ ਤੇ ਖੜਾ ਹੈ ਅਤੇ ਤੇਰੇ ਤੇ ਪ੍ਰਬਲ ਹੋਣਾ ਚਾਹੁੰਦਾ ਹੈ। ਕਾਇਨ ਦੀ ਕਹਾਣੀ ਰੱਦੇ ਜਾਣ ਤੋਂ ਸ਼ੁਰੂ ਹੋ ਕੇ ਕ੍ਰੋਧ ਵਿੱਚ ਬਦਲਦੀ ਏ ਤੇ ਬਾਅਦ ਚ ਬਹੁਤ ਭੈੜਾ ਰੂਪ ਅਖਤਿਆਰ ਕਰਦੀ ਏ, ਕਤਲ।
ਕਾਇਨ ਦੀ ਜ਼ਿੰਦਗੀ 'ਚ ਤਿੰਨ ਕੰਮ ਹੋਏ ਨੇ। ਪਹਿਲਾ ਏ ਰੱਦੇ ਜਾਣਾ, ਫਿਰ ਕ੍ਰੋਧ, ਫਿਰ ਕਤਲ। ਪਹਿਲਾਂ ਉਹ ਨਿਰਾਸ਼ ਹੋ ਗਿਆ ਕਿਉਂਕਿ ਉਹਨੂੰ ਲੱਗਾ ਪਰਮੇਸ਼ਰ ਨੇ ਉਹਨੂੰ ਰੱਦ ਦਿੱਤਾ ਹੈ, ਅਤੇ ਫਿਰ ਉਹ ਆਪਣੇ ਭਰਾ ਦੇ ਸਵੀਕਾਰੇ ਜਾਣ ਤੋਂ ਕ੍ਰੋਧੀ ਹੋ ਗਿਆ ਤੇ ਅਖੀਰ 'ਚ ਉਹਦੇ ਕ੍ਰੋਧ ਨੇ ਬਹੁਤ ਹੀ ਭੈੜਾ ਰੂਪ ਅਖਤਿਆਰ ਕਰ ਲਿਆ, ਜਿਹਦੇ ਕਾਰਨ ਉਹਨੇ ਆਪਣੇ ਭਰਾ ਦਾ ਕਤਲ ਕਰ ਦਿੱਤਾ। ਤੁਸੀਂ ਵੇਖੋ, ਗਲਤ ਆਰਾਧਨਾ ਦਾ ਬੀਜ ਬੀਜਣ ਦੇ ਕਾਰਨ ਇਹ ਰੱਦੇ ਜਾਣਾ ਆਇਆ ਅਤੇ ਗਲਤ ਆਰਾਧਨਾ ਨੇ ਉਹਦੇ ਅੰਦਰ ਕ੍ਰੋਧ ਦਾ ਬੀ ਫੁੱਟਿਆ ਤੇ ਜਿਹਨੇ ਉਹਦੇ ਭਰਾ ਨੂੰ ਮਾਰ ਸੁੱਟਿਆ। ਕ੍ਰੋਧ ਬਹੁਤ ਖਤਰਨਾਕ ਹੈ। ਕ੍ਰੋਧ ਇੰਨਾ ਖਤਰਨਾਕ ਹੈ ਕਿ ਜਿਹੜਾ ਪਰਮੇਸ਼ਵਰ ਤੁਹਾਨੂੰ ਜਿਉਂਦਿਆਂ ਰੱਖਦਾ ਹੈ, ਉਹਦੇ ਸਾਹਮਣੇ ਤੁਹਾਨੂੰ ਭਗੌੜਾ ਬਣਾ ਦੇਵੇਗਾ। ਜੇ ਗੁੱਸੇ ਦੀ ਲੜੀ ਨੂੰ ਪਛਾਣਿਆ ਨਾ ਜਾਵੇ ਤੇ ਜੇਕਰ ਇਹ ਅਗਲੀ ਪੀੜ੍ਹੀ ਦੇ ਵਿੱਚ ਆ ਜਾਵੇ ਤਾਂ ਇਹਦੇ ਸਿੱਟੇ ਬਹੁਤ ਭਿਅੰਕਰ ਹੁੰਦੇ ਨੇ। ਯਾਦ ਰੱਖੋ, ਕਾਇਨ ਦੀ ਅੱਗੇ ਵੰਸ਼ ਚੋਂ ਲਾਮੇਕ ਹੋਇਆ ਤੇ ਉਹਦੇ ਨਾਲ ਕੀ ਹੋਇਆ? ਉਤਪਤ ਚਾਰ ਦੀ ਤੇਈ ਤੇ ਚੌਵੀ ਕਹਿੰਦੀ ਏ, ਇੱਕ ਦਿਨ ਲਮੇਕ ਇਹਦਾ ਤੇ ਜ਼ਿਲ੍ਹਾ ਦੇ ਕੋਲ ਆਇਆ ਤੇ ਕਹਿਣ ਲੱਗਾ, ਇਹਦਾ ਜ਼ਿਲ੍ਹਾ ਮੇਰੀ ਸੁਣੋ, ਮੈਂ ਤੁਹਾਨੂੰ ਕੋਈ ਦੱਸਦਾ ਵਾਂ। ਮੈਂ ਇੱਕ ਆਦਮੀ ਨੂੰ ਮਾਰਿਆ, ਇੱਕ ਜਵਾਨ ਆਦਮੀ ਨੂੰ ਮੈਂ ਮਾਰਿਆ ਏ। ਜੇ ਕਾਇਨ ਦਾ ਬਦਲਾ ਸੱਤ ਗੁਣਾ ਏ ਤਾਂ ਲਮੇਕ ਦਾ ਬਦਲਾ ਸੱਤ ਗੁਣਾ ਸੱਤਰ ਗੁਣਾ ਏ। ਮੈਂ ਇੱਕ ਪੀੜ੍ਹੀ ਦੇ ਗੁੱਸੇ ਨੂੰ ਦੂਜੀ ਪੀੜ੍ਹੀ ਦੇ ਵਿੱਚ ਜਾਂਦੇ ਹੋਏ ਵੇਖਿਆ ਹੈ। ਉੱਨੀ ਸੌ ਚੁਰਾਨਵੇਂ ਦੇ ਵਿੱਚ ਜਿਹੜਾ ਰਵਾਂਡਾ 'ਚ ਨਰਸੰਹਾਰ ਹੋਇਆ ਸੀ, ਉਸ ਤੋਂ ਬਾਅਦ 'ਚ ਮੈਂ ਉੱਥੇ ਗਿਆ ਸੀ ਅਤੇ ਮੈਂ ਉਹ ਭਿਅੰਕਰਤਾ ਵੇਖੀ ਸੀ ਕਿ ਇੱਕ ਲੱਖ ਤੋਂ ਵੱਧ ਲੋਕ ਕੁਝ ਮਹੀਨਿਆਂ 'ਚ ਹੀ ਮਾਰੇ ਗਏ। ਇਹ ਹੋਇਆ ਗੁੱਸੇ ਦੇ ਕਾਰਨ, ਜਿਹੜਾ ਇੱਕ ਪੀੜ੍ਹੀ ਤੋਂ ਦੂਜੀ ਪੀੜ੍ਹੀ 'ਚ ਗਿਆ। ਮੈਂ ਯੂਗੋਸਲਾਵੀਆ ਦੇ ਵਿੱਚ ਗਿਆ ਸੀ ਜਦੋਂ ਸਰਬੀਆ ਦੇ ਲੋਕ ਤੇ ਕਰੋਏਸ਼ੀਆ ਦੇ ਲੋਕ ਜੰਗ ਕਰਨ ਵਾਲੇ ਸੀ ਤੇ ਇੱਕ ਸਰਬੀਆ ਦੇ ਆਦਮੀ ਨੇ ਕਿਹਾ ਕਿ ਮੇਰੇ ਵਿਆਹ ਦੇ ਉੱਤੇ ਕਰੋਸ਼ੀਆ ਦੇ ਲੋਕ ਆਏ ਸੀਗੇ। ਫਿਰ ਉਹ ਇੱਕ ਮਿੰਟ ਲਈ ਰੁਕਿਆ ਤੇ ਕਹਿਣ ਲੱਗਾ, ਮੈਂ ਉਹਨਾਂ ਨੂੰ ਇੱਕ ਮਿੰਟ 'ਚ ਮਾਰ ਦਵਾਂਗਾ। ਮੈਂ ਹਿੱਲ ਗਿਆ ਉਹਦੀ ਸੁਣ ਕੇ। ਪਰ ਕਿਉਂ? ਸਰਬੀਆ ਦਾ ਆਦਮੀ ਸੰਸਾਰ ਜੰਗ ਦੂਜੀ ਬਾਰੇ ਗੱਲ ਕਰਨ ਲੱਗਾ। ਮੈਂ ਵਿਸ਼ਵਾਸ ਨਹੀਂ ਕਰ ਪਾਇਆ, ਉਹ ਤਾਂ ਉਸ ਵੇਲੇ ਜਿਉਂਦਾ ਵੀ ਨਹੀਂ ਸੀ। ਉਹ ਆਪਣੇ ਅੰਦਰ ਇੰਨਾ ਕ੍ਰੋਧ ਕਿਉਂ ਚੁੱਕੀ ਫਿਰਦਾ ਸੀ? ਇਹ ਇੱਕ ਪੀੜ੍ਹੀ ਤੋਂ ਦੂਜੀ ਪੀੜ੍ਹੀ 'ਚ ਗਿਆ ਸੀ। ਸਾਡੇ ਅੱਜ ਦੇ ਝਗੜੇ ਸਾਡੀਆਂ ਪੁਰਾਣੀਆਂ ਸੱਟਾਂ ਤੋਂ ਆਏ ਨੇ। ਜਦੋਂ ਅਸੀਂ ਇਹਨਾਂ ਸੱਟਾਂ ਨੂੰ ਆਪਣੇ ਅੰਦਰ ਰੱਖਦੇ ਹਾਂ ਤਾਂ ਅਸੀਂ ਅਗਲੀ ਪੀੜ੍ਹੀ 'ਚ ਗੁੱਸਾ ਭੇਜ ਦਿੰਦੇ ਹਾਂ। ਇਹ ਰੁਕਣਾ ਚਾਹੀਦਾ ਹੈ। ਕਿਸੇ ਨੂੰ ਸਾਡੀਆਂ ਸੱਟਾਂ ਤੇ ਦਰਦ ਦਾ ਸਾਹਮਣਾ ਕਰਨਾ ਚਾਹੀਦਾ ਹੈ। ਪਰ ਕਿਵੇਂ? ਇਹ ਆਰੰਭ ਹੁੰਦਾ ਹੈ ਸਾਡੀ ਆਰਾਧਨਾ ਤੋਂ ਅਤੇ ਖਤਮ ਹੁੰਦਾ ਹੈ ਦੂਜਿਆਂ ਨਾਲ ਸਾਡੇ ਰਿਸ਼ਤਿਆਂ ਨਾਲ। ਇਬਰਾਨੀਆਂ ਬਾਰਾਂ ਦੀ ਚੌਦਾਂ 'ਚ ਲਿਖਿਆ ਹੈ, ਸਭਨਾਂ ਨਾਲ ਮੇਲ ਰੱਖੋ ਅਤੇ ਪਵਿੱਤਰਤਾ ਦਾ ਪਿੱਛਾ ਕਰੋ, ਜਿਹ ਤੋਂ ਬਿਨਾਂ ਕੋਈ ਪਰਮੇਸ਼ਵਰ ਨੂੰ ਵੇਖ ਨਹੀਂ ਸਕਦਾ। ਜੇ ਅਸੀਂ ਪਰਮੇਸ਼ਵਰ ਨੂੰ ਉਹਦੀ ਪੂਰੀ ਮਹਿਮਾ 'ਚ ਵੇਖਣਾ ਚਾਹੁੰਦੇ ਹਾਂ, ਸਾਨੂੰ ਦੋ ਗੱਲਾਂ ਦਾ ਪਿੱਛਾ ਕਰਨਾ ਪੈਣਾ ਹੈ। ਸਾਨੂੰ ਪਰਮੇਸ਼ਰ ਦੇ ਨਾਲ ਸਹੀ ਰਿਸ਼ਤੇ 'ਚ ਚੱਲਣਾ ਪੈਣਾ ਹੈ ਤੇ ਦੂਜਿਆਂ ਨਾਲ ਮੇਲ ਰੱਖਣਾ ਪੈਣਾ ਹੈ, ਹਰ ਇੱਕ ਦੇ ਨਾਲ। ਅਸੀਂ ਬਦਲਾਖੋਰੀ ਰੱਖ ਕੇ ਪਰਮੇਸ਼ਰ ਨਾਲ ਸਹੀ ਰਿਸ਼ਤੇ ਦਾ ਪਿੱਛਾ ਨਹੀਂ ਕਰ ਸਕਦੇ। ਤੁਸੀਂ ਕਾਹਦਾ ਪਿੱਛਾ ਕਰ ਰਹੇ ਹੋ?
ਅੱਜ ਪ੍ਰਭੂ ਨੂੰ ਪੁੱਛੋ, ਕਿਤੇ ਤੁਹਾਡੇ ਦਿਲ ਦੇ ਵਿੱਚ ਕਿਸੇ ਪ੍ਰਤੀ ਗੁੱਸਾ ਤਾਂ ਨਹੀਂ ਹੈ? ਪ੍ਰਭੂ ਨੂੰ ਕਹੋ ਕਿ ਉਹ ਹਰ ਇੱਕ ਗੁੱਸੇ ਨੂੰ ਦੂਰ ਕਰੇ, ਹਰ ਇੱਕ ਸੱਟ ਨੂੰ ਚੰਗਾ ਕਰੇ। ਅੱਜ ਸਾਰੇ ਲੋਕਾਂ ਦੇ ਨਾਲ ਪਵਿੱਤਰਤਾ ਦਾ ਪਿੱਛਾ ਕਰੋ। ਪਰਮੇਸ਼ਰ ਦਾ ਪ੍ਰੇਮ ਤੇ ਉਹਦੀ ਮਾਫੀ ਤੁਹਾਨੂੰ ਆਜ਼ਾਦ ਕਰਨਗੇ। ਤੁਹਾਡੀ ਆਜ਼ਾਦੀ ਨਾ ਕੇਵਲ ਤੁਹਾਡੀ ਜ਼ਿੰਦਗੀ ਨੂੰ ਬਦਲੇਗੀ, ਪਰ ਇਹ ਭਵਿੱਖ ਨੂੰ ਪ੍ਰਭਾਵਿਤ ਕਰੇਗੀ, ਪੀੜ੍ਹੀਆਂ ਨੂੰ।